ਕਾਂਗਰਸ ਉਮੀਦਵਾਰ ਕੁਲਬੀਰ ਜ਼ੀਰਾ ਦੇ ਹੱਕ 'ਚ ਕਪੂਰਥਲਾ 'ਚ ਰਾਣਾ ਗੁਰਜੀਤ ਸਿੰਘ ਨੇ ਕਰਵਾਈ ਚੋਣ ਰੈਲੀ। ਕੁਲਬੀਰ ਮੇਰੇ ਪੁੱਤਰ ਵਰਗਾ, ਵੱਡੀ ਲੀਡ ਨਾਲ ਜਿਤਾਵਾਂਗੇ: ਰਾਣਾ ਗੁਰਜੀਤ ਸਿੰਘ। ਵਲਟੋਹਾ ਬਾਰੇ ਦੱਸਣ ਦੀ ਲੋੜ ਨਹੀਂ, ਸਾਰਾ ਜੱਗ ਜਾਣਦਾ: ਜ਼ੀਰਾ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ ਦੇ ਹੱਕ ਵਿੱਚ ਵਿਧਾਨ ਸਭਾ ਹਲਕਾ ਕਪੂਰਥਲਾ ਵਿਖੇ ਵੀਰਵਾਰ ਨੂੰ ਰਾਮਲੀਲਾ ਗਰਾਊਂਡ, ਮਸਜਿਦ ਚੌਂਕ, ਕਪੂਰਥਲਾ ਵਿਖੇ ਕਾਂਗਰਸ ਵਿਧਾਇਕ ਰਾਣਾ ਗੁਰਜੀਤ ਸਿੰਘ ਵੱਲੋਂ ਇੱਕ ਚੋਣ ਰੈਲੀ ਕਰਵਾਈ ਗਈ। ਇਸ ਦੌਰਾਨ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਕੁਲਬੀਰ ਜ਼ੀਰਾ ਉਨ੍ਹਾਂ ਦੇ ਪੁੱਤਰ ਵਾਂਗ ਹਨ ਅਤੇ ਕਪੂਰਥਲਾ ਹਲਕੇ ਤੋਂ ਉਨ੍ਹਾਂ ਨੂੰ ਵੱਡੀ ਲੀਡ ਨਾਲ ਜਿਤਾਉਣਗੇ। ਰਾਣਾ ਨੇ ਕਿਹਾ ਕਿ ਉਹ ਆਪਣੇ ਪੁੱਤਰ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਟਿਕਟ ਚਾਹੁੰਦੇ ਸਨ। ਉਨ੍ਹਾਂ ਨੇ ਕਿਹਾ ਕਿ ਖਡੂਰ ਸਾਹਿਬ ਹਲਕੇ ਤੋਂ ਉਨ੍ਹਾਂ ਨੇ ਖੁਦ ਕੁਲਬੀਰ ਸਿੰਘ ਜ਼ੀਰਾ ਨੂੰ ਟਿਕਟ ਦਿਵਾਈ ਹੈ ਅਤੇ ਉਨ੍ਹਾਂ ਦੀ ਉਹ ਡਟ ਕੇ ਮਦਦ ਕਰਨਗੇ। ਇਸ ਦੌਰਾਨ ਵਿਧਾਇਕ ਰਾਣਾ ਵੱਲੋਂ ਕਿਸੇ ਵੀ ਵਿਰੋਧੀ ਪਾਰਟੀ ਤੇ ਕੋਈ ਵੀ ਸ਼ਬਦੀ ਹਮਲਾ ਨਹੀਂ ਕੀਤਾ ਗਿਆ। ਕੁਲਬੀਰ ਜ਼ੀਰਾ ਨੇ ਜੈਕਾਰਾ ਲਗਾ ਕੇ ਆਪਣੇ ਭਾਸ਼ਣ ਸ਼ੁਰੂ ਕੀਤਾ ਤੇ ਵਿਰੋਧੀਆਂ ਤੇ ਤਿੱਖੇ ਸ਼ਬਦੀ ਹਮਲੇ ਕੀਤੇ। ਉਨ੍ਹਾਂ ਨੇ ਰਾਣਾ ਗੁਰਜੀਤ ਸਿੰਘ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਰਾਣਾ ਗੁਰਜੀਤ ਸਿੰਘ ਉਨ੍ਹਾਂ ਦੇ ਪਿਤਾ ਸਮਾਨ ਹਨ। ਉਹ ਫਿਰੋਜ਼ਪੁਰ ਲੋਕ ਸਭਾ ਹਲਕਾ ਤੋਂ ਚੋਣ ਲੜਨਾ ਚਾਹੁੰਦੇ ਸਨ, ਪਰ ਰਾਣਾ ਗੁਰਜੀਤ ਸਿੰਘ ਨੇ ਉਨ੍ਹਾਂ ਖਡੂਰ ਸਾਹਿਬ ਹਲਕੇ ਤੋਂ ਟਿਕਟ ਦਿਵਾਈ। ਉਨ੍ਹਾਂ ਲੋਕਾਂ ਨਾਲ ਵਾਅਦਾ ਕੀਤਾ ਕਿ ਉਹ ਸਾਂਸਦ ਬਣ ਕੇ ਲੋਕਾਂ ਵਿੱਚ ਆਇਆ ਕਰਨਗੇ, ਲੋਕਾਂ ਨੂੰ ਕਿਸੇ ਕਿਸਮ ਦਾ ਉਲਾਂਭਾ ਨਹੀਂ ਰਹੇਗਾ। ਇਸ ਦੌਰਾਨ ਜ਼ੀਰਾ ਨੇ ਜਿੱਥੇ ਰਾਣਾ ਉੱਥੇ ਜਾਣਾ ਦੇ ਨਾਅਰੇ ਵੀ ਲਾਏ ਤੇ ਲਗਾਵਾਂਗੇ। ਰੈਲੀ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜ਼ੀਰਾ ਨੇ ਆਪ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਤੇ ਤਿੱਖੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਭੁੱਲਰ ਨੇ ਲਾਹੌਰੀਆਂ ਦਾ ਨਾਮ ਹੀ ਖਰਾਬ ਕਰ ਦਿੱਤਾ ਹੈ। ਉਨ੍ਹਾਂ ਕਿਹਾ ਕਿ ਉਹ ਪੰਥਕ ਪਰਿਵਾਰ ਨਾਲ ਸਬੰਧਤ ਹਨ ਤੇ ਹੁਣ ਨਵੇਂ-ਨਵੇਂ ਪੰਥਕ ਬਣੇ ਆਪਣੇ ਆਪ ਬਹੁਤ ਵੱਡਾ ਕਰਕੇ ਪੇਸ਼ ਕਰ ਰਹੇ ਹਨ। ਉਨ੍ਹਾਂ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਤੇ ਤੰਜ ਕੱਸਦੇ ਹੋਏ ਕਿਹਾ ਕਿ ਵਲਟੋਹਾ ਬਾਰੇ ਜੱਗ ਜਾਣਦਾ ਹੈ, ਦੱਸਣ ਦੀ ਲੋੜ ਨਹੀਂ ਹੈ। ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਚੋਣਾਂ ਲੜਨ ਦੇ ਸਵਾਲ ਤੇ ਉਨ੍ਹਾਂ ਕਿਹਾ ਕਿ ਲੋਕਤੰਤਰ ਵਿੱਚ ਹਰ ਕਿਸੇ ਨੂੰ ਚੋਣਾਂ ਲੜਨ ਦਾ ਹੱਕ ਹੈ। ਇਸ ਦੌਰਾਨ ਉਨ੍ਹਾਂ ਕਿਹਾ ਕਿ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਸੁਲਤਾਨਪੁਰ ਲੋਧੀ ਹਲਕੇ ਤੋਂ ਉਨ੍ਹਾਂ ਦੀ ਮਦਦ ਕਰਨਗੇ ਤੇ ਇਸ ਗੱਲ ਦੀ ਹਾਮੀ ਨਾਲ ਬੈਠੇ ਰਾਣਾ ਗੁਰਜੀਤ ਸਿੰਘ ਵੱਲੋਂ ਵੀ ਭਰੀ ਗਈ ਹੈ। ਇਸ ਤੋਂ ਪਹਿਲਾਂ ਰੈਲੀ ਨੂੰ ਕਾਂਗਰਸ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ, ਕੌਂਸਲਰ ਕਰਨ ਮਹਾਜਨ, ਜਸਬੀਰ ਸਿੰਘ ਟੌਹਰ ਤੇ ਹੋਰ ਆਗੂਆਂ ਵੱਲੋਂ ਵੀ ਸੰਬੋਧਨ ਕੀਤਾ ਗਿਆ। ਇਸ ਮੌਕੇ ਦੀਪਕ ਸਲਵਾਨ, ਕੌਂਸਲਰ ਵੀਨਾ ਸਲਵਾਨ, ਰਾਜਬੀਰ ਬਾਵਾ, ਸ਼ਿੰਦਾ ਵਾਲੀਆ, ਕੌਂਸਲਰ ਧੀਰ ਸ਼ਸ਼ੀ ਸ਼ਸ਼ੀ ਬਹਿਲ, ਕੁਲਜੀਤ ਸਿੰਘ ਥਿੰਦ, ਮਨੀਸ਼ ਸ਼ਾਹ, ਸਨੀ ਬਲ, ਵਿਕਾਸ ਸ਼ਰਮਾ, ਨਵਜੋਤ ਸਿੰਘ ਕਿੱਕੀ ਵਾਲਿਆ, ਊਸ਼ਾ ਅਰੋੜਾ, ਹਰਜੀਤ ਸਿੰਘ ਵਾਲਿਆ, ਸੁਖਦੇਵ ਸਿੰਘ ਸੁਜੋ, ਤਰਸੇਮ ਲਾਲ, ਸੰਦੀਪ ਸਿੰਘ, ਰਾਜਿੰਦਰ ਸਿੰਘ ਵਾਲਿਆ, ਬਲਜੀਤ ਸਿੰਘ ਕਾਲਾ, ਸਵੇਤਾ ਗੁਪਤਾ, ਸੰਨੀ ਗੁਪਤਾ, ਪ੍ਰੇਮ ਅਟਵਾਲ, ਜਗਤਾਰ ਸਿੰਘ ਚੀਤਾ, ਕੇਹਰ ਸਿੰਘ ਠਾਕੁਰ ਦਾਸ, ਤਜਿੰਦਰ ਭੰਡਾਰੀ, ਮਨਜੀਤ ਸਿੰਘ ਦੇਸ਼ਬੰਧੂ, ਵਿਜੇ ਕੁਮਾਰ ਸਾਹ, ਸੁਰਿੰਦਰ ਮੋਹਨ, ਨਵਰਾਜ ਸਿੰਘ ਕਾਂਜਲੀ, ਬਲਵਿੰਦਰ ਸਿੰਘ ਬੁੱਟ, ਗੁਰਮੀਤ ਸਿੰਘ, ਰਾਜਪਾਲ ਸਿੰਘ ਸਾਬਕਾ ਸਰਪੰਚ, ਜਗਤਾਰ ਸਿੰਘ ਭਿੱਲਾ, ਲਛਮਣ ਦਾਸ, ਵਿਜੇ ਕੁਮਾਰ, ਮਨੋਹਰ ਸਿੰਘ ਸਾਬਕਾ ਸਰਪੰਚ, ਮਲਕੀਤ ਸਿੰਘ, ਜਰਨੈਲ ਸਿੰਘ, ਜਸਬੀਰ ਸਿੰਘ ਟੌਰ, ਗੁਰਚਰਨ ਨੰਬਰਦਾਰ, ਬਿੰਦਰ, ਦਵਿੰਦਰ ਧਾਲੀਵਾਲ, ਸੁਖਵਿੰਦਰ ਸਿੰਘ ਧੰਮ, ਮੇਜਰ ਸਿੰਘ ਤਲਵੰਡੀ, ਰਾਜਿੰਦਰ ਕੋੜਾ, ਵਿਸ਼ਾਲ ਸੋਨੀ, ਜਤਿਨ ਸ਼ਰਮਾ, ਕਨਵ ਪਾਸੀ, ਅਨਮੋਲ ਸ਼ਰਮਾ, ਸੁਜਲ ਮਲਹੋਤਰਾ, ਰਜਤ, ਟਿੰਕੂ ਸ਼ਰਮਾ, ਸੋਨੂ ਸ਼ਰਮਾ, ਸਤਪਾਲ ਮਹਿਰਾ, ਹਰਜੀਤ ਸਿੰਘ ਬਾਜਵਾ, ਅਮਰਜੀਤ ਸ਼ਰਮਾ, ਮਧੂਸੂਦਨ, ਬਾਲ ਕਿਸ਼ਨ ਕੋੜਾ, ਹਜ਼ਾਰਾ ਸਿੰਘ ਬਾਜਵਾ, ਸੁੱਚਾ ਸਿੰਘ, ਅਸ਼ੋਕ ਪਾਸੀ, ਬੰਟੀ ਵਾਲਿਆ, ਰਾਜੇਸ਼ ਹੈਪੀ, ਰਣਜੀਤ ਸਿੰਘ ਪੰਡਾ, ਅਸ਼ਵਨੀ ਰਾਜਪੂਤ, ਬਲਵੰਤ ਸਿੰਘ ਕੋਟ ਕਰਾਰਖਾ, ਇੰਦਰਜੀਤ ਨਵਾਂ ਪਿੰਡ ਭੱਠੇ, ਡਾਕਟਰ ਪਰਮਜੀਤ, ਡਾਕਟਰ ਵੇਦ, ਹਰਜਿੰਦਰ ਸਿੰਘ ਰਾਮਪੁਰ, ਸਵਰਨ ਸਿੰਘ ਫਿਆਲੀ, ਪਰਮਜੀਤ ਬਸਨ, ਗੁਰਬਚਨ, ਗੁਰਪ੍ਰੀਤ ਸਿੰਘ ਗੋਪੀ ਆਦਿ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਜੀਰਾ ਸਾਹਿਬ, ਹਲਕਾ ਖਡੂਰ ਸਾਹਿਬ ਤੋਂ ਤੁਹਾਨੂੰ ਜਿਹੜੀ ਆ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ, ਕਿਸ ਤਰ੍ਹਾਂ ਲੈਂਦੇ ਹੋ?
ਗੱਲ ਇਹ ਹੈ ਕਿ ਇਹ ਜਿਹੜੀ ਟਿਕਟ ਆ, ਉਹ ਰਾਣਾ ਗੁਰਜੀਤ ਸਿੰਘ ਜੀ ਦੀ ਹੈ। ਇਹ ਟਿਕਟ ਜਿਹੜੀ ਹੈ, ਮੇਰੀ ਟਿਕਟ ਨਹੀਂ ਗੀ। ਇਹ ਟਿਕਟ ਕਾਂਗਰਸ ਪਾਰਟੀ ਨੇ ਜਿਹੜੀ ਦਿੱਤੀ ਹੈ, ਉਹ ਰਾਣਾ ਗੁਰਜੀਤ ਸਿੰਘ ਜੀ ਨੂੰ ਦਿੱਤੀ ਹੈ। ਔਰ ਇਸ ਕਰਕੇ ਮੈਨੂੰ ਇਹ ਜੋ ਲੋਕਾਂ ਦੇ ਵਿੱਚ ਜਾ ਕੇ ਜੋ ਭਾਰੀ ਹੰਗਾਰਾ ਮਿਲਿਆ, ਔਰ ਮੈਨੂੰ ਇਸ ਗੱਲ ਦਾ ਯਕੀਨ ਆ ਕਿ ਜਿਵੇਂ ਅੱਜ ਕਪੂਰਥਲਾ ਦੇ ਵਿੱਚ ਇੱਥੋਂ ਦੇ ਸਾਰੇ ਵੋਟਰ ਭੈਣ ਭਰਾਵਾਂ ਨੇ ਔਰ ਸਾਰੇ ਰਾਣਾ ਪਰਿਵਾਰ ਦੇ ਮੈਂਬਰਾਂ ਨੇ ਇਹ ਗੱਲ ਕਹੀ ਹੈ ਕਿ ਵੀਹ ਹਜ਼ਾਰ ਦੀ ਲੀਡ ਦਿਆਂਗੇ, ਔਰ ਇਹ ਜ਼ਬਾਨ ਦੇ ਜਿਵੇਂ ਕਹਿੰਦੇ ਪੱਕੇ ਆ। ਔਰ ਜਿਵੇਂ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਕਿ ਪਹਿਲੇ ਐਮਪੀ ਸਾਹਿਬ ਨੂੰ ਕਿ ਅੱਠ ਹਜ਼ਾਰ ਦੀ ਲੀਡ ਹੋਊਗੀ ਤੇ ਅੱਠ ਹਜ਼ਾਰ ਦੀ ਲੀਡ ਹੋਈ। ਅੱਜ ਜੇ ਵੀਹ ਦੀ ਕਹੀ ਹੈ ਤੇ ਮੈਂ ਤਾਂ ਪੁੱਤਰ ਆ, ਜਿਹੋ ਜਿਹਾ ਇੰਦਰ ਆ, ਇਹਨਾਂ ਨੇ ਕਿਹਾ ਉਹੋ ਜਿਹਾ ਜੀਰਾ। ਔਰ ਮੈਨੂੰ ਇਹ ਲੱਗਦਾ ਕਿ ਇਹ ਜਿਹੜਾ ਜਿਹੜਾ ਸ਼ਗਨ ਆ, ਜਿਹੜਾ ਪੁੱਤਰ ਨੂੰ ਦਈਦਾ, ਕੋਈ ਚੀਜ਼ ਨਵੀਂ ਲੈ ਕੇ ਆਵੇ, ਜਿਵੇਂ ਮੈਂ ਟਿਕਟ ਇਹਨਾਂ ਦੀ ਇਹਨਾਂ ਨੇ ਮੈਨੂੰ ਦਿੱਤੀ, ਮੈਂ ਲੈ ਕੇ ਗਿਆ, ਮੈਨੂੰ ਲੱਗਦਾ ਇੱਕੀ ਹਜ਼ਾਰ ਵੋਟ ਦੀ ਜਿਹੜੀ ਲੀਡ ਆ ਉਹ ਇੱਥੋਂ।
ਅਹ ਜੀਰਾ ਸਾਹਿਬ, ਜਿਸ ਤਰ੍ਹਾਂ ਰਾਣਾ ਸਾਹਿਬ ਨੇ ਆਪਣੇ ਬੇਟੇ ਨੂੰ ਸੁਲਤਾਨਪੁਰ ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਲੜਾਇਆ ਸੀ ਔਰ ਇਹਨਾਂ ਨੇ ਕਿਹਾ ਸੀਗਾ ਕਿ ਜੇ ਇੰਦਰ ਦੇ ਬਰਾਬਰ ਕੋਈ ਜਿੱਤ ਜਾਏਗਾ ਤੇ ਮੈਂ ਸਿਆਸਤ ਛੱਡ ਜੂੰਗਾ, ਪਰ ਅੱਜ ਵੀ ਰਾਣਾ ਸਾਹਿਬ ਨੇ ਇਹ ਵਰਡ ਬੋਲੀ ਆ ਵੀ ਜੇ ਜੀਰਾ ਸਾਹਿਬ ਇੱਥੋਂ ਹਾਰ ਜਾਣਗੇ ਤੇ ਉਹ ਜਿਹੜਾ ਵਾ ਸਿਆਸਤ ਛੱਡ ਜਾਣਗੇ। ਕਿੱਦਾਂ ਲੈਂਦੇ ਹੋ?
ਮੈਂ ਕਦੋਂ ਕਿਹਾ?
ਗਲਤ ਗਲਤ ਕੁਐਸਚਨ ਨਾ ਪੁੱਛੋ, ਇਹ ਕਹੀ ਨਹੀਂ ਗੱਲ।
ਗਲਤ ਗੱਲ ਨਹੀਂ ਕਰਨੀ।
ਗਲਤ ਕੁਐਸਚਨ ਨਾ ਪੁੱਛੋ, ਜਿਹੜੀ ਗੱਲ ਕਹੀ ਨਹੀਂ ਉਹ ਨਾ ਲਓ।
ਕੋਈ ਨਹੀਂ, ਕੋਈ
ਕੱਟ ਦੋ ਇਹਨੂੰ।
ਗਲਤ ਗਲਤ।
ਨਿਬੇੜ ਲਓ ਜਲਦੀ।
ਜੀਰਾ ਸਾਹਿਬ, ਖਡੂਰ ਸਾਹਿਬ ਪੰਥਕ ਏਰੀਆ ਵਾ ਜਿਹੜਾ, ਦੁਆਬੇ ਦੇ ਵਿੱਚ ਦੋ ਸੀਟਾਂ ਪੈਂਦੀਆਂ ਵਾ, ਸੁਲਤਾਨਪੁਰ ਤੇ ਕਪੂਰਥਲਾ, ਬਾਕੀ ਜਿਹੜੀਆਂ ਵਾ ਸੱਤ ਸੀਟਾਂ ਪੰਥਕ ਏਰੀਆ ਪੈਂਦੀਆਂ ਵਾ, ਕਿਸ ਤਰ੍ਹਾਂ ਲੈਂਦੇ ਹੋ?
ਗੱਲ ਇਹ ਕਿ ਤੁਸੀਂ ਪੰਥਕ ਕਹਿੰਦੇ ਕਿਹਨੂੰ? ਪਰਿਵਾਰ ਪੰਥਕ ਹੋਣਾ ਚਾਹੀਦਾ ਹੈ ਜਾਂ ਸੀਟ ਦਾ ਇਕੱਲਾ ਨਾਂ ਰੱਖ ਦਈਏ ਕਿ ਉਹ ਪੰਥਕ ਹੈ? ਮੇਰੇ ਦਾਦਾ ਜੀ ਸਵਰਗਵਾਸੀ ਜਥੇਦਾਰ ਗੁਰਦੀਪ ਸਿੰਘ ਜੀ ਸਤਾਈ ਸਾਲ ਮੈਂਬਰ ਐਸਜੀਪੀਸੀ ਰਹੇ। ਹਾਂ, ਉਹ ਬਿਲਕੁਲ ਪੰਥਕ ਸੀ, ਉਹ ਬਾਦਲਾਂ ਤਰ੍ਹਾਂ ਪੰਥਕ ਨਹੀਂ ਸੀ। ਅੱਜ ਵੀ ਉਹਨਾਂ ਦਾ ਰਿਕਾਰਡ ਜਿਹੜਾ ਹੈ ਤੁਸੀਂ ਸ਼੍ਰੋਮਣੀ ਕਮੇਟੀ ਤੋਂ ਕਢਾ ਸਕਦੇ ਹੋ। ਅੱਜ ਵੀ ਕਿਤੇ ਇੱਕ ਰੁਪਈਏ ਦਾ ਖਰਚਾ ਜਿਹੜਾ, ਚਾਹੇ ਕਿਰਾਇਆ ਹੋਵੇ, ਚਾਹੇ ਕਿਸੇ ਚੀਜ਼ ਦਾ ਇੱਕ ਰੁਪਈਆ ਵੀ ਜਿਹੜਾ, ਜੇ ਮੇਰੇ ਦਾਦਾ ਜੀ ਦੇ ਨਾਂ ਨਿਕਲ ਆਵੇ ਤੇ ਮੈਂ ਇਲੈਕਸ਼ਨ ਨਹੀਂ ਲੜਦਾ। ਔਰ ਦੂਜੀ ਜਿਹੜੀ ਗੱਲ, ਮੇਰੇ ਪਿਤਾ ਜੀ ਜਥੇਦਾਰ ਇੰਦਰਜੀਤ ਸਿੰਘ ਜੀਰਾ, ਜਿਨ੍ਹਾਂ ਬਾਰੇ ਤੁਸੀਂ ਸਾਰੇ ਜਾਣਦੇ ਹੋ, ਮੈਨੂੰ ਇੱਕ ਗੱਲ ਦੱਸੋ ਕਿ ਜਿਹੜੇ ਪੰਥ ਦੇ ਮੋਢੀ ਸੀ, ਜਿਹੜੇ ਕਹਿੰਦੇ ਕਿਸਾਨਾਂ ਦੀ ਗੱਲ ਕਰਦੇ ਆ, ਬਾਦਲ ਸਾਹਿਬ ਨੇ ਬੇਅਦਬੀ ਵੀ ਕਰਾਈ, ਕਿਸਾਨਾਂ ਨੂੰ ਵੀ ਰੋਲਿਆ ਔਰ ਕਿਸਾਨਾਂ ਨੂੰ ਹੱਕ ਦਿਵਾਉਣ ਲਈ ਮੇਰੇ ਪਿਤਾ ਜੀ ਨੇ ਬਾਦਲ ਸਾਹਿਬ ਦੀ ਗੱਡੀ ਵੀ ਰੋਕੀ, ਚਾਰ ਮਹੀਨੇ ਜੇਲ੍ਹ ਵੀ ਕੱਟ ਕੇ ਆਏ। ਔਰ ਸਾਡਾ ਪਰਿਵਾਰ ਅੱਜ ਤੋਂ ਨਹੀਂ, ਸਾਡਾ ਪਰਿਵਾਰ ਅੱਜ ਤੋਂ ਪਹਿਲਾਂ ਤੋਂ ਜਿਹੜਾ ਹੈ ਉਹ ਪੰਥਕ ਪਰਿਵਾਰ ਆ। ਕਈ ਪੰਥਕ ਪਰਿਵਾਰ ਇਹ ਹੋਣੇ ਜਿਹੜੇ ਅੱਜ ਤਾਜ਼ੇ ਬਣੇ ਨੇ, ਜਿਹੜੇ ਇਲੈਕਸ਼ਨਾਂ ਲੜਨ ਲਈ ਬਣੇ ਆ। ਜਿਵੇਂ ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ ਆਪਦੇ ਆਪ ਨੂੰ ਕਹਿੰਦਾ ਜੀ ਮੇਰੇ ਤੋਂ ਵੱਡਾ ਪੰਥਕ ਕੋਈ ਨਹੀਂ ਹੈ, ਤੇ ਨਾਲ ਇਹ ਵੀ ਗੱਲ ਕਹਿ ਗਿਆ, ਕਹਿੰਦਾ ਮੇਰੇ ਤੋਂ ਘਟੀਆ ਬੰਦਾ ਵੀ ਕੋਈ ਨਹੀਂ ਹੈਗਾ। ਮੈਂ ਕਿਹਾ ਵਾਕਈ ਤੇਰੇ ਤੋਂ ਘਟੀਆ ਹੋ ਵੀ ਨਹੀਂ ਸਕਦਾ, ਜਿਹੜਾ ਲੋਕਾਂ ਦੀਆਂ ਬਾਹਾਂ ਵੱਢ ਵੱਢ ਕੇ ਕੜੇ ਲਾਹੁੰਦਾ ਰਿਹਾ ਹੋਵੇ, ਜਿਹੜਾ ਲੋਕ, ਕਿਉਂਕਿ ਹਮੇਸ਼ਾ ਪਹਿਲਾਂ ਵੀ ਕਾਂਗਰਸ ਦੀ ਵੋਟ ਜਿਹੜੀ ਵਧੀ ਆ, ਐਕਟਿਵ ਵੀ ਜਿੱਥੇ ਜਾਣਾ, ਮੇਰੀ ਇੱਕ ਗੱਲ, ਜਦੋਂ ਜਾਂਦੇ ਆ ਨਾ, ਜਾਂਦੇ ਹੀ ਪਤਾ ਲੱਗ ਜਾਂਦਾ ਕਿ ਵਰਕਰਾਂ 'ਚ ਕਿੰਨਾ ਉਤਸ਼ਾਹ। ਜਦੋਂ ਮੈਂ ਰਾਣਾ ਜੀ ਕੋਲ ਘਰ ਗਿਆ ਤੇ ਉੱਥੇ ਇੱਕ ਐਮਸੀ ਸਾਹਿਬ ਮਿਲੇ, ਢਾਈ ਤਿੰਨ ਸੌ ਜਿਹੜਾ ਉਹਨਾਂ ਦੇ ਨਾਲ ਬੰਦੇ ਸੀਗੇ, ਵਰਕਰ ਸੀ ਉਹਨਾਂ ਦੇ, ਔਰ ਉਹਨਾਂ ਨੇ ਉਹਨਾਂ ਨੇ ਜਾਂਦਿਆਂ ਸਾਰ ਹੀ ਰਾਣਾ ਜੀ ਦੇ ਨਾਅਰੇ, ਕਾਂਗਰਸ ਪਾਰਟੀ ਦੇ ਨਾਅਰੇ, ਮੇਰੇ ਨਾਅਰੇ। ਗੱਲ ਇਹ ਕਿ ਜਦੋਂ ਲੀਡਰ ਕਰੰਟ ਵਾਲਾ ਹੋਵੇ ਤੇ ਥੱਲੇ ਵਾਲੀ ਟੀਮ ਪੂਰੀ ਕਰੰਟ ਵਾਲੀ ਹੁੰਦੀ ਹੈ। ਜੇ ਵੀਹ ਹਜ਼ਾਰ ਕਿਹਾ ਤੇ ਪੱਚੀ ਹਜ਼ਾਰ ਦੀ ਲੀਡ ਨਾ ਹੋਵੇ ਤੇ ਤਾਂ ਗੱਲ ਕਰੇ।
ਰਾਣਾ ਸਾਹਿਬ ਦਾ ਰਾਣਾ ਸਾਹਿਬ ਦਾ ਕਰੰਟ ਵਾਲੇ ਬੰਦੇ, ਤੁਸੀਂ ਕਿੰਨੇ ਕੇ ਕਰੰਟ ਵਾਲੇ ਬੰਦੇ ਹੋ?
ਮੇਰਾ ਮੇਰਾ ਕਰੰਟ ਕੈਪਟਨ ਸਾਹਿਬ ਨੇ ਵੇਖਿਆ ਕਿਤੇ, ਉਹਨਾਂ ਨੂੰ ਪੁੱਛ ਲਿਓ। ਇੱਕ ਇੱਕ ਸਕੂਟਰ ਵਾਲੇ ਨੇ ਹਰਾਤਾ ਕੈਪਟਨ ਸਾਹਿਬ ਨੂੰ, ਤੇ ਜੇ ਮੇਰੇ ਨਾਲ ਤੇ ਰਾਣੇ ਨਾਲ ਪੰਗਾ ਨਾ ਲੈਂਦਾ ਤੇ ਹੋ ਸਕਦਾ ਫਿਰ ਮੁੱਖ ਮੰਤਰੀ ਬਣ ਜਾਂਦਾ।
ਇੱਕ ਅਹਿਮ ਸਵਾਲ ਹੈ, ਨੌ ਵਿਧਾਨ ਸਭਾ ਹਲਕਿਆਂ ਚੋਂ ਨੌ ਵਿਧਾਨ ਸਭਾ ਹਲਕਿਆਂ ਚੋਂ ਇੱਕ ਸੁਲਤਾਨਪੁਰ ਦਾ ਹਲਕਾ ਹੈ, ਉੱਥੇ ਰਾਣਾ ਇੰਦਰ ਪ੍ਰਤਾਪ ਆਜ਼ਾਦ ਕੈਂਡੀਡੇਟ ਨੇ, ਉਹ ਸੰਭਾਵੀ ਉਮੀਦਵਾਰ ਵੀ ਸੀਗੇ, ਉਹਨਾਂ ਦਾ ਸਹਿਯੋਗ ਮੰਗੋਗੇ?
ਰਾਣਾ ਇੰਦਰ ਪ੍ਰਤਾਪ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਦੇ ਪਿਤਾ ਜੀ ਨਾਲ ਆ, ਮੇਰੇ ਪਿਤਾ ਜੀ ਕਾਂਗਰਸੀ ਨੇ ਔਰ ਮੇਰਾ ਭਰਾ ਹੈ, ਜੇ ਭਰਾ ਭਰਾ ਦੀ ਨਾ ਕਰੂਗਾ ਤੇ ਹੋਰ ਕੌਣ ਕਰੂਗਾ?
ਤੁਸੀਂ ਉੱਥੇ ਰਾਣਾ ਇੰਦਰ ਪ੍ਰਤਾਪ ਦੀ ਮਦਦ ਲਓਗੇ?
ਬਿਲਕੁਲ ਮਦਦ ਲਵਾਂਗਾ ਵੀ, ਮੇਰਾ ਭਰਾ ਹੈ, ਉਹ ਮੇਰੀ ਮਦਦ ਕਰੇਗਾ ਵੀ। ਤੁਸੀਂ ਸਾਡੇ ਭਰਾਵਾਂ 'ਚ ਫਿੱਕ ਤਾਂ ਨਾ ਪਾਓ।
ਨਹੀਂ ਰਾਣਾ ਜੀ, ਤਾਂ ਤੁਹਾਡਾ ਕੀ ਸਪਸ਼ਟੀਕਰਨ ਹੈ ਜੀ?
ਰਾਣੇ ਨੂੰ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ।
ਜੀਰਾ ਸਾਹਿਬ, ਅੰਮ੍ਰਿਤਪਾਲ ਸਿੰਘ ਤੇ ਐਨਐਸਏ ਜਿਹੜਾ
ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ, ਇੱਕ ਮਿੰਟ, ਜਵਾਬ ਲੈ ਲਓ, ਜਵਾਬ ਲੈ ਲਓ।
ਬੱਚੇ ਲੱਗੇ ਹੋਏ ਆ।
ਰਾਣੇ ਨੂੰ ਸਪਸ਼ਟੀਕਰਨ ਦੇਣ ਦਾ ਲੋੜ ਨਹੀਂ, ਰਾਣੇ ਦੇ ਕੰਮ ਬੋਲਣ।
ਚੱਲਣੀ ਤਾਂ ਉਨੀ ਕੁ ਹੁੰਦੀ ਹੈ।
ਸੁਲਤਾਨਪੁਰ ਦੇ ਵਿੱਚ ਕਰਨਗੇ ਜੀ ਇੰਦਰ ਨੂੰ ਸਹਿਯੋਗ ਇਹਨਾਂ ਦਾ?
ਤੁਹਾਨੂੰ ਯਕੀਨ ਨਹੀਂ ਇਹਨਾਂ ਦੀ ਗੱਲ ਤੇ?
ਠੀਕ ਹੈ ਜੀ, ਹੋ ਗਿਆ, ਠੀਕ ਹੈ। ਅ, ਅੰਮ੍ਰਿਤਪਾਲ ਉਹਨਾਂ ਦੀ ਜਿਹੜੀ ਅ, ਉਮੀਦਵਾਰੀ ਆ ਇਸ ਹਲਕੇ ਦੇ ਵਿੱਚ, ਉਮੀਦਵਾਰ ਦੀ ਜਿਹੜੀ ਹੈਗੀ ਹੈ, ਉਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਅੰਮ੍ਰਿਤਪਾਲ ਉਹਨਾਂ ਦੀ?
ਜਿਹੜੀ ਗੱਲ ਪੁੱਛਣ ਵਾਲੀ ਉਹ ਪੁੱਛਦਾ ਨਹੀਂ।
ਕਿਉਂਕਿ ਇੱਕ ਅਲੱਗ ਹੀ ਤਰ੍ਹਾਂ ਦਾ ਟ੍ਰੈਂਡ ਆ ਰਿਹਾ ਉਹਨਾਂ ਪ੍ਰਤੀ।
ਗੱਲ ਇਹ ਆ ਕਿ ਮੈਂ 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 ਇੱਕ ਪੰਥਕ ਪਰਿਵਾਰ ਚੋਂ ਆ, ਮੈਂ ਪੰਥਕ
ਛੱਡੋ ਯਾਰ, ਕੋਈ ਟ੍ਰੈਂਡ ਨਹੀਂ। ਆਪਾਂ ਕਿਸੇ ਦੀ ਕਿਸੇ ਦੀ ਗੱਲ ਨਹੀਂ ਕਰਨੀ,
ਠੀਕ ਹੈ ਜੀ।
ਪਰਿਵਾਰ ਚੋਂ ਕਰਦਾ
ਆਪਾਂ ਉੱਚੀਆਂ ਗੱਲਾਂ ਕਰੀਏ।
ਓਕੇ ਜੀ, ਓਕੇ, ਠੀਕ ਹੈ ਜੀ, ਬਿਲਕੁਲ।
ਔਰ ਮੈਂ ਗੱਲ ਕਰਦਾ ਕਿ ਜਦੋਂ ਮੈਂ ਪੰਥਕ ਪਰਿਵਾਰ ਚੋਂ ਆ ਤੇ ਮੈਂ ਗੁਰੂ ਦੇ ਬਾਣੇ ਦਾ ਮਾਣ ਤੇ ਸਨਮਾਨ ਕਰਦਾ।
ਹੂੰ ਹੂੰ ਹੂੰ
ਇਸ ਕਰਕੇ ਮੈਦਾਨ ਦੇ ਵਿੱਚ ਆਉਣਾ, ਮੈਦਾਨ ਦੇ ਵਿੱਚ ਹਰ ਇੱਕ ਨੂੰ ਲੜਨ ਦਾ ਹੱਕ।
ਜੀ।
ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਤੇ
ਜੀ
ਜਦੋਂ ਤੁਸੀਂ ਐਮਪੀ ਬਣ ਜਾਂਦੇ ਹੋ,
ਜਿੱਦਣ ਜਿੱਦਣ ਨੋਮੀਨੇਸ਼ਨ
ਜੀ ਜੀ
ਕਪੂਰਥਲਾ ਡਿਵੈਲਪਮੈਂਟ ਦੇ ਕੰਮ ਹੋਣਗੇ।
ਕਰਨੀ ਆ, ਜਿੱਦਣ ਨੋਮੀਨੇਸ਼ਨ ਕਰਨੀ ਆ, ਉਦਣ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ।
ਜੀ ਜੀ ਜੀ।
ਉਦਣ ਪਤਾ ਲੱਗੂ ਕਿ ਇੱਕ ਬਾਣੇ ਵਾਲਾ ਸਿੱਖ ਕਿਹੜੀ ਗੱਲ ਤੇ ਖੜਦਾ।
ਜੀਰਾ ਸਾਹਿਬ, ਮੌਜੂਦਾ ਸਰਕਾਰ ਦੇ ਜਿਹੜੇ ਆ ਲਾਲਜੀਤ ਸਿੰਘ ਭੁੱਲਰ, ਪਿਛਲੇ ਦਿਨੀ ਉਹਨਾਂ ਨੇ ਰਾਮਗੜੀਆ ਤੇ ਸੁਨਿਆਰਾ ਬਰਾਦਰੀ ਦੇ ਖਿਲਾਫ ਬੋਲਿਆ ਸੀ, ਪਰ ਬਾਅਦ ਚ ਉਹਨਾਂ ਨੇ ਮਾਫੀ ਵੀ ਮੰਗ ਲਈ। ਕੀ ਕਹਿੰਦੇ ਹੋ ਤੁਸੀਂ?
ਗੱਲ ਇਹ ਆ ਬਾਈ ਜੀ, ਮੈਂ ਤਾਂ ਉਦਣ ਵੀ ਕਿਹਾ ਸੀ, ਉਹ ਕਹਿੰਦਾ ਮੈਂ ਸਰਹਾਲੀ ਵਾਲਾ ਲਾਹੌਰੀਆਂ, ਤੇ ਮੈਂ ਉਹਨੂੰ ਆਖਿਆ ਕਿ ਲਾਹੌਰੀਏ ਵੀ ਪਛਤਾਉਂਦੇ, ਤੇਰੀ ਮਾਂ ਵੀ ਪਛਤਾਉਂਦੀ ਹੋਊ ਕਿ ਤੇਰਾ ਨਾਂ ਤਾਂ ਲਾਲ ਰੱਖਤਾ, ਪਰ ਲਾਲ ਵਾਲੇ ਲੱਛਣ ਤਾਂ ਇੱਕ ਵੀ ਹੈ ਨਹੀਂ, ਲਾਲ ਵਾਲੇ ਲੱਛਣ ਤਾਂ ਇੱਕ ਵੀ ਹੈ ਨਹੀਂ।
ਹਾਂਜੀ।
ਅੱਜ ਲਾਹੌਰੀਆਂ ਨੂੰ ਵੀ ਸਭ ਤੋਂ ਵੱਡਾ ਦਾਗ ਜੇ ਲੱਗਾ ਤੇ ਇਹੋ ਜਿਹਾ ਬੰਦਾ ਲੱਗਾ। ਅੱਜ ਲਾਹੌਰੀਏ ਵੀ ਇਸ ਗੱਲ ਤੋਂ ਪਛਤਾਉਂਦੇ ਨੇ ਕਿ ਯਾਰ ਇਹੋ ਜਿਹਾ ਨਿਕੰਮਾ ਬੰਦਾ ਸਾਡੇ ਘਰੇ ਜੰਮ ਪਿਆ। ਇਸ ਕਰਕੇ ਉਹਨੂੰ ਤਾਂ ਲੋਕ ਪਿੰਡਾਂ 'ਚ ਹੀ ਜਵਾਬ ਦਿੱਤੀ ਜਾਂਦੇ ਆ। ਉਹ ਭਗਵੰਤ ਮਾਨ ਜੀ ਕਹਿੰਦੇ ਸੀ ਨਾ, ਡਲਾ ਤੋਂ ਡਲਾ ਹੁੰਦਾ ਹੈ, ਕਿੱਧਰ ਸੇ ਚਲਾ ਹੁੰਦਾ ਹੈ। ਹੁਣ ਅਸੀਂ ਇੱਥੇ ਬੈਠੇ ਆ, ਰਾਣਾ ਜੀ ਦੀ ਸਟੇਜ ਆ, ਮੈਂ ਨਾ ਜਕਾਰੇ ਲੱਗਦੇ ਆ, ਠੀਕ ਹੈ, ਜਿੰਦਾਬਾਦ ਦੇ, ਤੇ ਉਹ ਜਿੱਥੇ ਜਾਂਦਾ ਮੁਰਦਾਬਾਦ ਦੇ ਨਾਰੇ ਲੱਗਦੇ ਆ।
ਜੀਰਾ ਸਾਹਿਬ, ਜੇ ਵਲਟੋਹਾ ਸਾਹਿਬ ਬੈਕ ਹੋ ਜਾਂਦੇ ਨੇ ਵਲਟੋਹਾ।
ਮਜ਼ਾ ਕਿੱਦਾਂ ਦਾ ਆਂਦਾ? ਰੱਬ ਵਰਗਾ ਆਂਦਾ ਕਿ ਕਿੱਦਾਂ ਦਾ ਮਜ਼ਾ ਆਂਦਾ?